Hoshiarpur के जेजों में हुए कल कार हादसे के बाद नौ लोगों को अपनी कीमती जान गंवानी पड़ी थी। वहीं आज Hoshiarpur के सिविल अस्पताल में सभी नौ शवों का पोस्टमार्टम कर उनके परिवारों को सुपुर्द कर दिया है। इस मौके पर मृतक परिवारों के साथ संवेदना व्यक्त करने पहुंचे कैबिनेट मंत्री पंजाब ब्रह्म शंकर जम्मा और एमपी डॉक्टर राजकुमार ने मीडिया से बात करते हुए बताया कि यह दुखद की घटना है और पंजाब सरकार इस दुख की घड़ी में परिवार के साथ है और परिवार को किसी तरह की कोई समस्या नहीं आने देगी। वहीं मुख्यमंत्री पंजाब सरदार भगवंत सिंह मान ने खुद इस घटना पर दुख व्यक्त किया है और हर मृतक व्यक्ति के परिवार को 4 लाख रुपए सहायता राशि देने का ऐलान किया है।
ਸਿੰਘ ਸਾਹਿਬ ਨੂੰ ਪਤਾ, ਦੂਸਰਿਆਂ ਨੂੰ, ਤੁਹਾਨੂੰ ਪਤਾ ਹੈ, ਦਿਖਾਓ।
ਮੈਂ ਡਾਕਟਰ ਬਲਵਿੰਦਰ ਕੁਮਾਰ ਜੀ, ਸਿਵਲ ਸਰਜਨ Hoshiarpur. ਕੱਲ੍ਹ ਬਹੁਤ ਮੰਦਭਾਗੀ ਘਟਨਾ ਵਾਪਰੀ ਆ ਜੇਜੋਂ ਦੇ ਚੋਅ ਦੇ ਵਿੱਚ, ਤੇ ਉਹਦੇ ਵਿੱਚ 12 ਸੀਗੀਆਂ ਡੈੱਡ ਬੋਡੀਆਂ, ਜਿਹਦੇ ਵਿੱਚ 9 ਦੀ ਰਿਕਵਰੀ ਹੋਈ ਆ, ਜਿਹੜੀਆਂ ਦੋ ਆ ਹਜੇ ਉਹ ਲੱਭੀਆਂ ਨਹੀਂ। ਇੱਕ ਦਾ ਜਿਹੜਾ ਉਹ ਇਲਾਜ ਹੋ ਗਿਆ ਤੇ ਜਿਹੜੀਆਂ 9 ਸੀਗੀਆਂ ਉਹਨਾਂ ਦਾ ਹੁਣ ਪੋਸਟਮਾਰਟਮ ਹੋ ਰਿਹਾ ਜੀ। ਤੇ ਜਲਦੀ ਸਾਡੇ ਡਾਕਟਰਾਂ ਦੀਆਂ ਟੀਮਾਂ ਲੱਗੀਆਂ ਪੋਸਟਮਾਰਟਮ ਕਰਨ ਲਈ, ਤੇ ਜਿੱਦਾਂ ਜਿੱਦਾਂ ਕੰਪਲੀਟ ਹੋਈ ਜਾਂਦਾ, ਉੱਦਾਂ ਉੱਦਾਂ ਅਸੀਂ ਬੋਡੀਆਂ ਉਹਨਾਂ ਨੂੰ ਸਪੁਰਦ ਕਰੀ ਜਾਂਦੇ ਹਾਂ। ਇਹ ਸਾਨੂੰ ਸਾਰਿਆਂ ਨੂੰ ਬਹੁਤ ਇਸ ਗੱਲ ਦਾ ਸ਼ੌਕ ਹੋਇਆ ਵੀ ਇੰਨੀ ਮੰਦਭਾਗੀ ਘਟਨਾ ਕਿਸੇ ਨਾਲ ਨਹੀਂ ਵਾਪਰਨੀ ਚਾਹੀਦੀ।
ਜਿਹੜਾ ਇੱਕ ਬੱਚਾ ਬਚ ਗਿਆ ਸੀ, ਉਹਦਾ ਇਲਾਜ ਕਿੱਥੇ ਚੱਲ ਰਿਹਾ ਹੈ?
ਉਹ ਮਾਲਪੁਰ ਗਿਆ ਸੀ।
ਠੀਕ ਹੈ, ਸਟੇਬਲ ਹੈ ਜੀ?
ਹਾਂਜੀ, ਉਹ ਠੀਕ, ਉਹ ਤਾਂ ਠੀਕ।
ਚਾਬੀ ਕਿਹਦੇ ਕੋਲ ਆ?
ਨਿੱਪੂ ਲਾ ਦੋ, ਮੈਂ ਹੁਣ ਦੇ ਨਾਲ ਦੋ ਪਾਣੇ। ਉਹ ਭੇਜ ਦੀ।
ਮੋੜ ਕੇ ਲਾਓ, ਇੱਧਰੋਂ
ਆਹੋ, ਉਹ ਭੇਜ ਦਿੰਨੇ ਆ। ਡਰਾਈਵਰ ਕਿਹੜਾ ਭੇਜ ਦੋ ਭਾਈ। ਚੱਲ ਭੇਜ। ਉਹ ਕਾਕੂ ਯਾਰ ਕਿੱਥੇ ਆ? ਕਾਕੂ ਓਏ, ਕਾਕੂ ਚੱਲ ਗਿਆ।
ਭਾਈ, ਇਹ ਮੋੜ ਕੇ ਲਾਓ।
ਕਾਕੂ ਓਏ।
ਗੱਡੀਆਂ ਹੋਰ ਕਰ ਲਵਾਂਗੇ ਦੋ ਕਿੱਥੇ ਦੇ।
ਤੇ ਨਿਊਜ਼ ਆ ਗਈ।
ਦੁਖਦਾਈ ਔਰ ਦਰਦਨਾਕ ਘਟਨਾ ਕੱਲ੍ਹ ਹੋਈ। ਮੌਕੇ ਤੇ ਡਾਕਟਰ ਰਾਜਕੁਮਾਰ ਜੀ, ਜਦੋਂ ਇਹ ਘਟਨਾ ਹੋ ਗਈ ਸੀ, ਸਾਰੀ ਐਡਮਿਨਿਸਟ੍ਰੇਸ਼ਨ, SDRF, NDRF ਦੀਆਂ ਟੀਮਾਂ ਪਹੁੰਚ ਗਈਆਂ ਆਪਣੇ ਵੱਲੋਂ ਜਿੰਨੀ ਜਲਦੀ ਪਹੁੰਚ ਸਕਦੀਆਂ ਸੀ, ਬਟ ਕਿਉਂਕਿ ਉਹਦੇ ਟਾਈਮ ਨਹੀਂ ਸੀਗਾ ਕੋਈ ਵੀ। ਔਰ ਜਿਹੜਾ ਇੱਕ ਬੱਚਾ ਬਚ ਗਿਆ ਇਸ ਪਰਿਵਾਰ ਦੇ ਵਿੱਚੋਂ, ਉਹ ਜਿਹੜੇ ਉੱਥੇ ਦੇ ਲੋਕ ਆ ਉਹਨਾਂ ਨੂੰ ਸ਼ਾਬਾਸ਼ ਹੈ ਵੀ ਉਹਨਾਂ ਨੇ ਵੀ ਜਾਨ ਤੇ ਖੇਲ ਕੇ ਉਹਨੂੰ ਬਚਾਇਆ। ਬਾਕੀਆਂ ਦੀ ਸਿਚੁਏਸ਼ਨ ਇੱਦਾਂ ਨਹੀਂ ਸੀ ਕਿ ਉਹ ਉਹਨਾਂ ਨੂੰ ਫੜ ਸਕਦੇ ਜਾਂ ਕੁਝ ਕਰ ਸਕਦੇ ਉਹਨਾਂ ਲਈ, ਕਿਉਂਕਿ ਵੱਡਾ ਇੱਕ ਲੋਡਰ ਖੜਾ ਸੀਗਾ, ਉਹਨੂੰ ਦੇਖ ਕੇ ਇਹਨੇ ਬਾੜੀ ਗੱਡੀ, ਉਹ ਵੀ ਸਕਸ਼ਮ ਨਹੀਂ ਸੀਗਾ ਉਸ ਮੌਕੇ 'ਤੇ ਜਾਣ। ਇੰਨਾ ਪਾਣੀ ਦਾ ਪ੍ਰੈਸ਼ਰ ਸੀ, 6 ਤੋਂ 7 ਫੁੱਟ ਪਾਣੀ ਹੈ। ਔਰ ਇਹ 'ਚ ਸਭ ਤੋਂ ਵੱਡੀ ਗੱਲ ਸੀ ਜੋ ਲੋਕ ਦੱਸਦੇ ਚ ਮੰਦਭਾਗੀ ਘਟਨਾ ਇਹ ਵੀ ਹੈ ਵੀ ਰੋਕਣ ਦੇ ਬਾਵਜੂਦ ਵੀ ਉਹ ਜਿੱਦਾਂ ਲਿਖਿਆ ਹੁੰਦਾ ਨਾ ਜਿਹਨੂੰ ਕਹਿੰਦੇ ਆ, ਔਰ ਇੱਕ ਗੱਡੀ 'ਚ ਸ਼ਿਫਟ ਹੋ ਗਏ। 12 ਬੰਦੇ ਦੋ ਗੱਡੀਆਂ 'ਚ ਸੀਗੇ ਤੇ ਇੱਕ ਇਨੋਵਾ 'ਚ ਸ਼ਿਫਟ ਹੋ ਗਏ, ਜਿਹਦਾ ਅਸੀਂ ਕੱਲ੍ਹ ਦੇਖਿਆ ਉੱਥੇ ਹਾਲਾਤ ਕੀ ਸੀਗੇ ਉਸ ਗੱਡੀ ਦੇ। ਔਰ ਕੱਲ੍ਹ ਮਾਨਯੋਗ ਮੁੱਖ ਮੰਤਰੀ ਪੰਜਾਬ ਉਹਨਾਂ ਵੱਲੋਂ ਵੀ ਉਸ ਗੱਲ ਹੋਈ ਔਰ ਸਰਕਾਰ ਵੱਲੋਂ ਜੋ ਜਿੱਥੇ ਐਡਮਿਨਿਸਟ੍ਰੇਸ਼ਨ ਨੇ ਆਪਣਾ ਰੋਲ ਕਰਨਾ ਸੀ, ਡਿਪਟੀ ਕਮਿਸ਼ਨਰ ਸਾਹਿਬ, SSP ਸਾਹਿਬ, SP ਸਾਹਿਬਾਨ, ਡਾਕਟਰ ਰਾਜ ਕੁਮਾਰ ਜੀ ਮੌਕੇ 'ਤੇ ਮੇਰੇ ਤੋਂ ਪਹਿਲਾਂ ਪਹੁੰਚ ਗਏ ਸੀ ਉੱਥੇ ਜਾ ਕੇ, ਤੇ ਇਹ ਤੋਂ ਬੱਚੇ ਨੂੰ ਵੀ ਜਿਹਦੀ ਜਾਨ ਬਚ ਗਈ ਉਹਨੂੰ ਵੀ ਮਿਲ ਕੇ ਆਏ ਆ ਹਸਪੀਟਲ ਜਾ ਕੇ। ਔਰ ਕੱਲ੍ਹ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਕੇ ਜਦੋਂ ਤੱਕ ਸਿਵਲ ਸਰਜਨ ਸਾਹਿਬ ਵੀ ਅਸੀਂ ਸਾਰੇ ਹੁਣ ਤੱਕ ਕੋਈ ਚਾਰਾ ਨਹੀਂ ਸੀ, ਲੇਕਿਨ ਮੁੱਖ ਮੰਤਰੀ ਨੇ ਕਿਹਾ ਸੀ 4 ਲੱਖ ਰੁਪਈਆ ਸਟੇਟ ਸਰਕਾਰ ਵੱਲੋਂ ਹਰੇਕ ਜੀਅ ਦਾ ਜਿਹੜਾ ਚਲਾ ਗਿਆ, ਤੋ ਉਹਦਾ ਲੈ ਦੋ ਜੀਅ ਹਾਲੇ ਤਾਂ ਲੱਭੇ ਨਹੀਂ, ਉਹਦੇ ਲਈ ਵੀ ਪੂਰੀ ਕੋਸ਼ਿਸ਼ ਹੈ। ਐਡਮਿਨਿਸਟ੍ਰੇਸ਼ਨ ਸਵੇਰ ਦੇ ਜਲੰਧਰੋਂ ਡੌਗ ਸਕੁਐਡ ਮੰਗਾਇਆ, 5 ਕਿਲੋਮੀਟਰ ਤੱਕ ਦੀ ਸਰਚ ਹੋ ਚੁੱਕੀ ਸੀ, ਲੇਕਿਨ ਹਾਲੇ ਤੱਕ ਨਹੀਂ ਕਾਮਯਾਬੀ ਨਹੀਂ ਮਿਲੀ। ਲੇਕਿਨ ਇਹ ਵੀ ਡੈਫੀਨੇਟਲੀ ਕਦੇ ਮਿੱਟੀ ਦੇ ਥੱਲੇ ਦੱਬ ਗਏ ਆ, ਲੇਕਿਨ ਜ਼ਰੂਰ ਉਹਦੇ ਵਿੱਚ ਜਲਦ ਤੋਂ ਜਲਦ ਕਾਮਯਾਬੀ ਮਿਲੇਗੀ। ਸਾਡੀ ਸੰਵੇਦਨਾ ਕੱਲ੍ਹ ਦੇ ਅਸੀਂ ਇੱਥੇ ਹੀ ਹਾਂ ਸਾਰੇ ਜਾਣੇ, ਔਰ ਹੁਣ ਇਹਨਾਂ ਦਾ ਅੱਜ ਸੰਸਕਾਰ ਹੈ। ਇਹਨਾਂ ਨੂੰ ਪਰਮਾਤਮਾ ਜਿਹੜੀਆਂ ਰੂਹਾਂ ਪਵਿੱਤਰ ਗਈਆਂ, ਨਹੀਂ ਸੀ ਜ਼ਿੰਦਗੀ ਅੱਗੇ ਲਿਖੀਓ, ਤੇ ਸਾਡੇ ਸ਼ਾਸਤਰਾਂ 'ਚ ਲਿਖਿਆ ਵੀ ਬੰਦਾ ਜ਼ਿੰਦਗੀ ਔਰ ਮੌਤ ਲਿਖਾ ਕੇ ਆਂਦਾ, ਤੇ ਫਿਰ ਅਸੀਂ ਉਹਨੂੰ ਮੰਨਣਾ ਪੈਂਦਾ। ਮਜਬੂਰੀ 'ਚ ਉਹ ਉਧਰ ਨੂੰ ਕਾਲ ਖਿੱਚ ਕੇ ਲੈ ਗਿਆ। ਦੇਖਦਿਆਂ ਦੇਖਦਿਆਂ ਇੰਨੇ ਪੁਲਿਸ ਆਫੀਸਰ ਖੜ੍ਹੇ, ਇਹਨਾਂ ਨੇ ਰੋਕਿਆ ਬੜੇ ਜ਼ੋਰ ਤੌਰ ਤੇ ਰੋਕਿਆ। ਸੋ ਮੈਂ ਪਰਿਵਾਰਾਂ ਨਾਲ ਸੰਵੇਦਨਾ ਵਿਅਕਤ ਕਰਦਾ ਆਪਣੇ ਵੱਲੋਂ, ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ, ਆਮ ਆਦਮੀ ਦੀ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਵੱਲੋਂ।
ਬਹੁਤ ਹੀ ਦੁਖਦਾਈ ਘਟਨਾ ਹੈ, ਦਿਲ ਦਹਿਲਾਉਣ ਵਾਲੀ ਘਟਨਾ ਹੈ ਔਰ ਮੈਂ ਸਮਝਦਾ ਕਿ ਬਦਕਿਸਮਤੀ ਰਹੀ, ਸਾਡੇ ਉੱਥੇ ਪੁਲਿਸ ਆਫੀਸਰ ਮੌਜੂਦ ਸੀ ਹੜ੍ਹ ਵਾਲੀ ਜਗ੍ਹਾ ਤੇ ਔਰ ਮਨਾ ਕਰਨ ਦੇ ਬਾਵਜੂਦ ਵੀ ਜਿਸ ਤਰ੍ਹਾਂ ਕਿ ਹੋਣੀ ਹੁੰਦੀ ਹੈ ਪੰਜਾਬੀ ਦੇ ਵਿੱਚ ਕਹਿੰਦੇ ਆ, ਔਰ ਉਹ ਇਨੋਵਾ ਕਾਰ ਦੇ ਵਿੱਚ ਲਗਭਗ 12 ਦੇ ਕਰੀਬ ਸਵਾਰ ਸਨ ਔਰ ਸਣੇ ਡਰਾਈਵਰ ਜਿਹੜੀ 9 ਜਿਹੜੀਆਂ ਲਾਸ਼ਾਂ ਮਿਲ ਚੁੱਕੀਆਂ, 2 ਦਾ ਹਜੇ ਤੱਕ ਪਤਾ ਨਹੀਂ, ਉਹਨਾਂ ਚੋਂ ਇੱਕ ਜਿਹੜਾ ਹੈ ਉਸ ਦਾ ਬਚਾਓ ਹੈ ਔਰ ਇਸ ਦੇ ਲਈ ਅਸੀਂ ਪਰਿਵਾਰਾਂ ਦੇ ਨਾਲ ਖੜ੍ਹੇ ਹਾਂ। ਔਰ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਦੱਸਿਆ, ਜਿੰਪਾ ਜੀ ਨੇ ਦੱਸਿਆ ਕਿ ਸਾਰਾ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, NDRF ਦੀਆਂ ਟੀਮਾਂ, ਜੋ ਰਿਸਪੌਂਸ ਸੀ ਉਹ ਬਹੁਤ, ਮੈਂ ਸਮਝਦਾ ਕਿ ਬਹੁਤ ਜਲਦੀ ਉੱਥੇ ਪਹੁੰਚੇ, ਬਹੁਤ ਕੋਸ਼ਿਸ਼ ਕੀਤੀ।
ਪਰ ਇਹ ਹੈ ਵੀ ਬਚਾ ਨਹੀਂ ਸਕੇ। ਇਸ ਗੱਲ ਦਾ ਬਹੁਤ ਜ਼ਿਆਦਾ ਅਫਸੋਸ ਹੈ। ਔਰ ਦੂਸਰਾ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਪਰਿਵਾਰਾਂ ਦੇ ਨਾਲ ਹਮਦਰਦੀ ਪ੍ਰਗਟ ਕੀਤੀ ਗਈ ਹੈ ਔਰ ਉਹਨਾਂ ਵੱਲੋਂ ਸਪੈਸ਼ਲ ਜੋ ਹੈ 4 ਲੱਖ ਦੀ ਅਮਾਉਂਟ ਦਾ ਐਲਾਨ ਕੀਤਾ ਗਿਆ ਹੈ। ਔਰ ਇਸ ਦੇ ਨਾਲ ਨਾਲ ਜਿਨ੍ਹਾਂ ਉੱਥੇ ਪਿੰਡ ਦੇ ਲੋਕਾਂ ਨੇ ਇਹਨਾਂ ਨੂੰ ਬਚਾਉਣ ਦੇ ਵਿੱਚ ਬਹੁਤ ਪ੍ਰਯਾਸ ਕੀਤਾ, ਉਹਨਾਂ ਨੂੰ ਵੀ 15 ਅਗਸਤ ਨੂੰ ਜਿਹੜਾ ਉਹ ਸਨਮਾਨਿਤ ਕੀਤਾ ਜਾਏਗਾ। ਔਰ ਇਸ ਤੋਂ ਇਲਾਵਾ ਜੋ ਉੱਥੇ ਮੈਂ ਸਮਝਦਾ ਕਿ ਇਸ ਵਾਰ ਉਹ ਮੰਗ ਜਿਹੜੀ ਹੈ, ਮੰਤਰੀ ਸਾਹਿਬ ਵੀ ਪਹਿਲਾਂ ਸਾਲ ਕੁ ਪਹਿਲਾਂ ਜਾ ਕੇ ਆਏ ਸੀ ਉੱਥੇ, ਪਰ ਕਦੇ ਵੀ ਮੈਂ ਵੀ ਉੱਥੇ MLA ਲਗਾਤਾਰ ਰਿਹਾ, ਪਰ ਕਿਸੇ ਨੇ ਉੱਥੇ ਪੁਲ ਦੀ ਮੰਗ ਜਿਹੜੀ ਆ ਉਹ ਰੱਖੀ ਨਹੀਂ ਸੀ। ਸੋ ਉਹਨਾਂ ਦੀ ਪੁਲ ਦੀ ਮੰਗ ਰੇਜ਼ ਕਰਨ ਤੇ ਰੱਖਣ ਤੇ ਉਸ ਨੂੰ ਵੀ ਅਸੀਂ ਜਿਹੜਾ ਤੁਰੰਤ ਪ੍ਰਭਾਵ ਦੇ ਨਾਲ ਉਹਨੂੰ ਮਨਜ਼ੂਰ ਕੀਤਾ ਤੇ ਉੱਥੇ ਪੁਲ ਵੀ ਬਹੁਤ ਜਲਦੀ ਬਣਾਵਾਂਗੇ ਤਾਂ ਕਿ ਇਨ ਫਿਊਚਰ ਇਸ ਤਰ੍ਹਾਂ ਦੇ ਨੁਕਸਾਨ ਜਿਹੜੇ ਉਹ ਨਾ ਹੋਣ। ਬਾਕੀ ਇਸ ਦੁੱਖ ਦੀ ਘੜੀ ਦੇ ਵਿੱਚ ਸਾਡਾ ਸਾਰਾ ਪੰਜਾਬ, ਸਾਡੇ ਮੁੱਖ ਮੰਤਰੀ ਪੰਜਾਬ, ਸਾਡੇ ਕੈਬਨਿਟ ਮੰਤਰੀ ਸਾਹਿਬ, DC ਸਾਹਿਬ, SSP, ਸਾਰੀ ਐਡਮਿਨਿਸਟ੍ਰੇਸ਼ਨ, ਆਮ ਆਦਮੀ ਪਾਰਟੀ, ਸਾਡਾ ਹਰ ਵਰਕਰ, ਸਾਡਾ ਹਰ ਸਾਥੀ, ਅਸੀਂ ਪਰਿਵਾਰਾਂ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ ਔਰ ਵਾਹਿਗੁਰੂ ਉਹਨਾਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਸੱਚੇ ਪਾਤਸ਼ਾਹ ਵਿਛੜੀਆਂ ਹੋਈਆਂ ਰੂਹਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਦੀਵੀ ਨਿਵਾਸ ਬਖਸ਼ੇ। Thank you. Waheguru ji ਕਾ ਖਾਲਸਾ।
Thank you.